ਪੰਜਾਬ ਦੇ ਲੋਕੋ, ਜਿਹੜੀ ਮੈਂ ਗੱਲ ਕਰਨ ਲੱਗਿਆ ਉਹ ਤੁਸੀਂ ਸੁਣਨੀ ਤਾਂ ਹੈ ਨਹੀਂ ਗੀ। ਜੇਕਰ ਸੁਣ ਲਈ ਤਾਂ ਤੁਸੀਂ ਮਜ਼ਾਕ ਉਡਾਉਣਾ, ਜੇਕਰ ਮਜ਼ਾਕ ਵੀ ਨਾ ਉਡਾਇਆ ਤੇ ਤੁਸੀਂ ਇਸ ਗੱਲ ਨੂੰ ਸੀਰੀਅਸ ਹੀ ਨਹੀਂ ਲੈਣਾ। ਜਿਹੜਾ ਇਸ ਟਾਈਮ Dallewal ਭੁੱਖ ਹੜਤਾਲ ਤੇ ਆ, ਜਿਹੜਾ ਕਿ ਕਹਿੰਦੇ ਕੈਂਸਰ ਦਾ ਮਰੀਜ਼ ਹੋਵੇ ਤੇ ਪੰਦਰਾਂ ਦਿਨ ਭੁੱਖ ਕੱਟ ਰਿਹਾ ਹੋਵੇ, ਪੰਦਰਾਂ ਸੋਲਾਂ ਦਿਨ ਹੋ ਗਏ, ਜਿਹੜੇ ਬੰਦੇ ਨੇ ਰੋਟੀ ਤੱਕ ਨਾ ਖਾਧੀ ਹੋਵੇ ਤੇ ਉਹ ਜਿਵੇਂ ਕਹਿ ਲਓ ਅਸਲ ਦੇ ਵਿੱਚ ਇਸ ਟਾਈਮ ਤਾਂ ਭਾਈ ਉਹ ਜਿਉਂਦਾ ਮੁਰਗਾ ਤੇ ਉਹਦੀ ਕੀਮਤ ਨੱਬੇ ਰੁਪਏ ਆ। ਜਿਸ ਦਿਨ ਉਹ ਦੁਨੀਆ ਛੱਡ ਗਿਆ ਤੇ ਉਹਦੀ ਕੀਮਤ ਹੋ ਜਾਣੀ ਇੱਕ ਸੌ ਨੱਬੇ ਰੁਪਏ। ਫਿਰ ਲੋਕਾਂ ਨੇ ਅੱਜ ਤੋਂ ਦਸ ਸਾਲ ਬਾਅਦ ਕਹਿਣਾ ਕਿ ਜੀ ਵਾਕਈ ਗੱਲ ਸੱਚੀ ਆ, ਬੰਦੇ ਆ ਤਾਂ ਬਈ ਹੀਰੇ ਸੀ ਕੌਮ ਦੇ, ਆਪਾਂ ਫਲਾਨੇ ਬੰਦੇ ਗਵਾ ਬੈਠੇ ਆ, ਆਪਾਂ ਆਹ ਬੰਦੇ ਗਵਾ ਬੈਠੇ ਆ। ਇਹ ਦਸ ਕੁ ਸਾਲਾਂ ਦੀ ਗੱਲ ਆ। ਲੋਕ ਇਸ ਟਾਈਮ ਸਮਝ ਹੀ ਨਹੀਂ ਰਹੇ, ਲੋਕਾਂ ਦੇ ਹੱਕ ਮਾਰੇ ਜਾ ਰਹੇ ਆ, ਲੋਕ ਸਮਝ ਹੀ ਨਹੀਂ ਰਹੇ। ਸਮਝੂ ਕੌਣ, ਕਿਹਨੂੰ ਸਮਝੂ? ਇੱਥੇ ਭੁੱਖਾਂ ਹੜਤਾਲਾਂ ਵਾਲਿਆਂ ਨੂੰ ਕੀ ਸਮਝਣਾ, ਜਿਹੜੇ ਇਹਨਾਂ ਪਿੱਛੇ ਆਪਦੀਆਂ ਜ਼ਿੰਦਗੀਆਂ ਹੀ ਕੁਰਬਾਨ ਕਰ ਗਏ, ਇਹ ਤਾਂ ਉਹਨਾਂ ਦੇ ਨਹੀਂ ਬਣੇ ਲੋਕ। ਤੇ ਇੱਥੇ ਦਾ ਬਣਨਾ ਕੀ ਆ? ਬਸ ਇਹਨਾਂ ਨੂੰ ਇੱਕ ਚੀਜ਼ ਬਹੁਤ ਤਰੀਕੇ ਨਾਲ ਆਉਂਦੀ ਐ ਕਰਕੇ, ਆਹ ਚੀਜ਼ ਇਹਨਾਂ ਨੂੰ ਕਰਨੀ ਆਉਂਦੀ ਆ ਤੇ ਇਹ ਚੀਜ਼ਾਂ ਵਧੀਆ ਕਰਨੀ ਜਾਣਦੇ ਆ, ਕਿਉਂਕਿ ਆਦਤ ਬਣੀ ਹੋਈ ਆ, ਰਾਜੇ ਮਹਾਰਾਜਿਆਂ ਤੋਂ ਆਦਤ ਬਣੀ ਹੋਈ ਆ, ਅੰਗਰੇਜ਼ਾਂ ਤੋਂ ਬਣੀ ਹੋਈ ਆ, ਸੱਤਰ ਪਝੱਤਰ ਸਾਲ ਹੋ ਗਏ, ਹੁਣ ਆਦਤ ਬਣੀ ਹੋਈ ਐ ਕਰਨ ਦੀ। ਇਸ ਟਾਈਮ ਬਾਈ ਜੀ ਆਪਾਂ ਫੱਟੀ ਪੋਚੀ ਪਈ ਆ ਪੰਜਾਬ ਦੀ, ਫੱਟੀ ਪੋਚੀ ਪਈ ਆ ਪੰਜਾਬ ਦੀ, ਤੇ ਪੰਜਾਬ ਦੇ ਲੋਕਾਂ ਦੇ ਪੱਲੇ ਹੈ ਕੀ ਆ? ਤੇ ਜਿਹੜੇ ਲੋਕ ਘਰਾਂ ਦੇ ਵਿੱਚ ਬੈਠੇ ਆ, ਜਿਨ੍ਹਾਂ ਦੀਆਂ ਜ਼ਮੀਨਾਂ, ਉਹ ਕਿਸੇ ਗੱਲ ਨੂੰ ਗੋਲਦੇ ਨਹੀਂ ਗੇ, ਤੇ ਇੱਥੇ ਐਵੇਂ ਦੂਜੇ ਭੁੱਖਾਂ ਹੜਤਾਲਾਂ ਤੇ ਬੈਠੀ ਜਾਂਦੇ, ਉਹਦਾ ਫਾਇਦਾ ਕੋਈ ਨਹੀਂਗਾ। ਅਸਲ ਵਿੱਚ ਭੁੱਖ ਹੜਤਾਲ ਤੇ ਬਹਿ ਗਏ, ਇਹਦਾ ਮਤਲਬ ਇਹ ਆ ਕਿ ਜਿਹੜੀ ਸਰਕਾਰ ਆ ਆਪਾਂ ਨੂੰ ਝੱਗਾ ਚੱਕ ਗਈ ਆ ਵੀ ਲਓ ਭਾਈ ਸਾਡੇ ਹੱਥ ਖੜੇ ਆ, ਅਸੀਂ ਤੁਹਾਡੀ ਕੋਈ ਗੱਲ ਨਹੀਂ ਸੁਣਨੀ ਗੀ। ਕੌਣ ਪਹੁੰਚਣਾ? ਕਿਸੇ ਨੇ ਨਹੀਂ ਪਹੁੰਚਣਾ। ਸਿਰਫ ਕਹਿਣ ਦੀਆਂ ਗੱਲਾਂ। ਅੱਜ ਦੀ ਅੱਖੀ ਯਾਦ ਰੱਖ ਲਓ ਭਰਾਵੋ, ਫੱਟੀ ਪੋਚੀ ਪਈ ਆ ਪੰਜਾਬ ਦੇ ਲੋਕਾਂ ਦੀ। ਦਸ ਬਾਰਾਂ ਸਾਲ ਪੰਦਰਾਂ ਸਾਲਾਂ ਬਾਅਦ ਇੱਕ ਤਾਂ ਹੁੰਦਾ ਅੱਖਾਂ 'ਚ ਘਸੁੰਨ, ਇਹਨਾਂ ਨੇ ਅੱਖਾਂ 'ਚ ਘਸੁੰਨ ਪਾ ਪਾ ਰੋਣਾ ਕਿ ਆ ਬਣ ਕੀ ਗਿਆ। ਟਾਈਮ ਤੇ ਤੁਹਾਨੂੰ ਡੀਏਪੀ ਨਾ ਮਿਲਣੀ, ਟਾਈਮ ਤੇ ਤੁਹਾਨੂੰ ਆਪਾਂ ਕਹਿਣ ਨੂੰ ਪੰਜ ਦਰਿਆਵਾਂ ਦੀ ਧਰਤੀ ਆ ਤੇ ਪਾਣੀ ਤੁਹਾਡੀਆਂ ਫਸਲਾਂ ਨੂੰ ਨਾ ਮਿਲਣਾ, ਤੇ ਫਿਰ ਉੱਥੇ ਭਾਈ ਸਾਹਿਬ ਯਾਦ ਰੱਖੋ ਕੰਮ ਔਖਾ ਹੀ ਹੋਊਗਾ।
ਹੁਣ ਇਸ ਟਾਈਮ ਕਹਿੰਦੇ ਡੀਏਪੀ ਨਹੀਂ ਮਿਲਦੀ, ਕੁਝ ਕੁ ਸੱਜਣ ਕਹਿੰਦੇ ਆ, ਬਾਕੀ ਵੇਖੋ ਝੂਠ ਹੈ ਕਿ ਸੱਚ, ਆਪਣੇ ਕੋਲ ਕਿਹੜਾ ਭਰਾਵੋ ਪੈਲੀ ਆ। ਤੇ ਜਿਹੜਾ ਕਹਿ ਲਓ ਮਾੜੇ ਬੰਦੇ ਤਾਂ ਕੋਈ ਗੱਲ ਵੀ ਨਹੀਂ ਸੁਣਦਾ ਹੁੰਦਾ, ਤੇ ਪਰ ਸਿਆਪਾ ਤਾਂ ਕਿਤੇ ਨਾ ਕਿਤੇ ਮੇਰੇ ਵਰਗਿਆਂ ਨੂੰ ਵੀ ਪੈਣਾ। ਜੇ ਕਣਕ ਖੇਤਾਂ 'ਚ ਨਾ ਹੋਵੇ, ਕਣਕ ਘੱਟ ਹੋਈ, ਉਹ ਮਹਿੰਗੀ ਹੋਣੀ ਆ। ਜਿੱਥੇ ਦੋ ਹਜ਼ਾਰ ਰੁਪਈਏ ਨੂੰ ਕੁਇੰਟਲ ਆ, ਉੱਥੇ ਤਿੰਨ ਹਜ਼ਾਰ ਨੂੰ ਹੋ ਜੂ, ਪੈਂਤੀ ਸੌ ਨੂੰ ਹੋ ਜੂ। ਖਾਂਦੇ ਤਾਂ ਰੋਟੀ ਸਾਰੇ ਆ, ਪਰ ਇਹ ਸਮਝ ਕੋਈ ਨਹੀਂ ਰਿਹਾ। ਤੇ ਬਾਬੇ Dallewal ਜੀ ਜਿਹੜੇ ਭੁੱਖ ਹੜਤਾਲ ਤੇ ਬੈਠੇ ਆ, ਇਹ ਭੁੱਖ ਹੜਤਾਲ ਤੇ ਮੰਨਦੇ ਆ ਗੱਲ ਕੁਝ ਲੋਕ, ਕਈ ਕੁਝ ਕੁ ਲੋਕਾਂ ਦੇ ਥੱਲੇ ਕਮੈਂਟ ਹੁੰਦੇ ਆ ਡਰਾਮੇ ਆ। ਬਾਈ ਡਰਾਮੇ ਸਾਰੇ ਲੋਕ ਹੀ ਕਰੋ ਇਹੋ ਜਿਹੇ ਡਰਾਮੇ ਤਾਂ ਕੀਤੇ ਸੀ ਜਿਹਨੇ ਬਾਈ, ਉਹ ਅੱਜ ਡਰਾਮਿਆਂ ਦੀ ਖੱਟੀ ਖਾਈ ਜਾਂਦਾ। ਡਰਾਮੇ ਤੁਸੀਂ ਵੇਖੇ ਵੇਖੇ ਆ, ਡਰਾਮੇ ਵਾਲੇ ਬੰਦੇ ਤਾਂ ਤੁਹਾਨੂੰ ਅੱਜ ਤੱਕ ਫੜੇ ਨਹੀਂ ਗਏ। ਤੁਸੀਂ ਡਰਾਮੇ ਵਾਲਿਆਂ ਨੂੰ ਸੱਚੇ ਕਹਿੰਦੇ ਆ, ਸੱਚੇ ਬੰਦਿਆਂ ਨੂੰ ਝੂਠੇ ਕਹਿੰਦੇ ਆ। ਇਹ ਤਾਂ ਚੱਲਦਾ ਆਇਆ ਕੰਮ, ਪਰ ਕੀ ਕਹੀਏ ਤੁਹਾਨੂੰ। ਅੱਜ ਸਿੱਧੇ ਤੌਰ ਤੇ ਇਹ ਲਾ ਲਓ ਕਿ ਬਾਈ ਜੀ ਲੋਕ ਘਰਾਂ ਦੇ ਵਿੱਚ ਬੈਠੇ ਆ, ਲੋਕ ਨਾ ਅੱਜ ਉੱਠਣ ਨਾ ਕੱਲ੍ਹ ਉੱਠਣ। ਲੋਕ ਕੈਂਸਰ ਦੀ ਬਿਮਾਰੀ ਦੇ ਨਾਲ ਮਰ ਰਹੇ ਆ, ਲੋਕ ਕਾਲੇ ਪੀਲੀਏ ਨਾਲ ਮਰ ਰਹੇ ਆ। ਜਿਸ ਦਿਨ ਪੰਜਾਬ ਦੇ ਤਿੰਨ ਤਰੀਕ ਨੂੰ ਗੱਲ ਕੀਤੀ ਸੀ, ਉੱਤੇ ਕਿਹੜਾ ਕੋਈ ਜਾ ਕੇ ਖੜ ਗਿਆ? ਕੋਈ ਨਹੀਂ ਖੜਿਆ। ਕਿਸੇ ਨੂੰ ਕੋਈ ਪਰਵਾਹ ਨਹੀਂ, ਕੋਈ ਸਰਕਾਰ ਨਾਲ ਪੰਗਾ ਨਹੀਂ ਲੈਂਦਾ, ਕੋਈ ਬਿਜ਼ਨਸਮੈਨਾਂ ਨਾਲ ਪੰਗਾ ਨਹੀਂ ਲੈਂਦਾ। ਤੇ ਹੁਣ ਰਹੀ ਗੱਲ ਕਿ ਮੈਂ ਤਾਂ ਇੱਕ ਬੇਨਤੀ ਕਰਦਾ, ਸਰਕਾਰ ਨੂੰ ਬੇਨਤੀ ਕਰਦਾ ਕਿ ਇੱਕ ਪਾਸੇ ਤਾਂ ਆਪਾਂ ਵਾਤਾਵਰਨ ਬਚਾਉਣ ਪਿੱਛੇ ਪੁਲਿਸਾਂ ਲਾਤੀਆਂ, ਡੀਸੀ ਲਾਤੇ ਵੀ ਆਪਾਂ ਪਰਾਲੀ ਨੂੰ ਅੱਗ ਨਹੀਂ ਲਾਉਣ ਦੇਣੀ। ਦੂਜੇ ਪਾਸੇ ਉਹੀ ਮੈਂ ਕੱਲ੍ਹ ਪਰਸੋਂ ਦੀਆਂ ਤਸਵੀਰਾਂ ਆਈ ਜਾਂਦੀਆਂ, ਅੱਥਰੂ ਗੈਸਾਂ ਚੱਲੀ ਜਾਂਦੀਆਂ। ਹੁਣ ਅੱਥਰੂ ਗੈਸਾਂ ਜਿਹੜੀਆਂ ਚੱਲਦੀਆਂ, ਕੀ ਗੱਲ ਉਹਨਾਂ ਨਾਲ ਵਾਤਾਵਰਨ ਖਰਾਬ ਨਹੀਂ ਹੋਇਆ? ਉੱਥੇ ਕਿਉਂ ਕੋਈ ਡੀਸੀ ਨਹੀਂ ਪਹੁੰਚਿਆ ਪੰਜਾਬ ਦਾ? ਉੱਥੇ ਕਿਉਂ ਨਹੀਂ ਕੋਈ ਅਫਸਰ ਪਹੁੰਚਿਆ? ਇਹ ਬਾਈ ਜੀ ਸਿਰਫ ਕਹਿਣ ਦੀਆਂ ਗੱਲਾਂ, ਇੱਦੀ ਅੱਖੀ ਯਾਦ ਰੱਖ ਲਓ, ਜੇ ਇਹੀ ਜ਼ਮੀਨਾਂ ਤੁਸੀਂ ਅੱਕ ਕੇ ਨਾ ਵੇਚੋ ਤਾਂ ਮੈਨੂੰ ਕਹਿ ਦਿਓ ਜਾ ਵਿਸ਼ਵਦੀਪ ਐਵੇਂ ਫਿਰਦਾ ਸੀ। ਵੇਚੋਗੇ ਜ਼ਮੀਨਾਂ ਤੁਸੀਂ, ਤੁਹਾਡੇ ਤੋਂ ਜ਼ਮੀਨਾਂ ਲੈਣਗੇ, ਹਿੱਕ ਦੇ ਜ਼ੋਰ ਤੇ ਲੈਣਗੇ। ਤੁਹਾਡੀਆਂ ਫਸਲਾਂ ਜਦੋਂ ਬੀਜਣੀਆਂ ਹੋਣ ਤੁਹਾਨੂੰ ਡੀਏਪੀ ਨਾ ਮਿਲਣੀ। ਤੁਹਾਡੀਆਂ ਫਸਲਾਂ ਨੂੰ ਜਦੋਂ ਪਾਣੀ ਚਾਹੀਦੇ ਹੋਣ ਉਦੋਂ ਖਾਰੇ ਪਾਣੀ ਲਵਾਉਣੇ, ਤੁਹਾਡੇ ਖੇਤਾਂ ਨੂੰ ਪਾਣੀ ਨਾ ਦੇਣੇ। ਜਦੋਂ ਤੁਹਾਡੀ ਫਸਲ ਐ ਵੱਢਣ ਤੇ ਹੋ ਜੇ, ਉਸ ਟਾਈਮ ਤੇ ਫਿਰ ਕੁਝ ਖਿਆਈਆਂ ਆਉਣੀਆਂ। ਜਦੋਂ ਫਸਲ ਐ ਟਰਾਲੀਆਂ 'ਚ ਸਿੱਟ ਲਈ, ਬਾਅਦ ਦੇ ਵਿੱਚ ਮੰਡੀਆਂ 'ਚ ਸਿੱਟ ਲਈ, ਉੱਥੇ ਫਸਲ ਤੁਹਾਡੀ ਰੁਲਦੀ ਰਹਿਣੀ, ਰੁਲਦੀ ਰਹਿਣੀ। ਫੇਰ ਤੁਹਾਨੂੰ ਤੰਗ ਕਰਨੇ ਦਾ ਮਤਲਬ ਕੀ ਆ ਕਿ ਤੁਹਾਡਾ ਪੈਲੀ ਤੋਂ ਮਨ ਅੱਕ ਜੇ, ਤੁਸੀਂ ਪੈਲੀ ਨੂੰ ਵੇਚੋ, ਤੁਹਾਡੇ ਬੱਚੇ ਬਾਹਰ ਜਾਣ ਤੇ ਜਾਈ ਵੀ ਜਾਂਦੇ ਆ। ਹੌਲੀ ਹੌਲੀ ਯਾਦ ਰੱਖੋ ਤੁਹਾਡੇ ਕੋਲ ਰਿਹਾ ਕੀ ਆ।
ਇਹ Dallewal ਦੀ ਟੈਨਸ਼ਨ ਕੀ ਲੈਣਗੇ? ਮੇਰੇ ਕੋਲੋਂ ਸੱਚ ਮੂੰਹ ਚੋਂ ਕਢਾਉਣੇ ਤਾਂ ਆਪਦੇ ਜਵਾਕਾਂ ਦੀ ਟੈਨਸ਼ਨ ਨਹੀਂ ਲੈਂਦੇ। ਜਿਹੜੇ ਤੀਹ ਤੀਹ ਚਾਲੀ ਚਾਲੀ ਕਿੱਲਿਆਂ ਦੇ ਮਾਲਕ, ਜਿਨ੍ਹਾਂ ਦੀ ਤੀਹ ਤੀਹ ਚਾਲੀ ਚਾਲੀ ਕਿੱਲਿਆਂ ਨਾਲ ਪੂਰੀ ਨਹੀਂ ਪਈ, ਮਾਫੀ ਚਾਹੁੰਦਾ ਇਹ ਗੱਲ ਕਹਿਣ ਲੱਗਿਆ, ਉਹਨਾਂ ਨੇ ਆਪਦੇ ਬੱਚਿਆਂ ਦੇ ਮੂੰਹ ਚੋਂ ਦੁੱਧ ਕੱਢ ਕੇ ਡੈਰੀਆਂ ਤੇ ਪਾਉਣ ਲੱਗ ਗਏ। ਅੱਗੇ ਮੱਖਣੀਆਂ ਖਾਣੀਆਂ ਪੁਰਾਣੇ ਬਜ਼ੁਰਗਾਂ ਨੇ, ਆਪਦੇ ਘਰ ਦਾ ਘਿਓ ਖਾਣਾ। ਅੱਜ ਕੱਲ੍ਹ ਬਈ ਡੱਬਿਆਂ ਦਾ ਪੈ- ਡੱਬਿਆਂ ਵਾਲੇ ਜਿਹੜੇ ਘਿਓ ਆ, ਉਹ ਦੁਕਾਨਾਂ ਤੋਂ ਮੁੱਲ ਲੈ ਕੇ ਜਾਂਦੇ ਆ। ਪੈਲੀਆਂ ਵਾਲੇ ਸਾਗ ਮੁੱਲ ਲੈ ਕੇ ਜਾਂਦੇ ਆ, ਪੈਲੀਆਂ ਵਾਲੇ ਮੂਲੀਆਂ ਮੁੱਲ ਲੈ ਕੇ ਜਾਂਦੇ ਆ। ਬਾਈ ਤੁਸੀਂ ਆਪਦੇ ਬੱਚਿਆਂ ਵਾਸਤੇ ਨਹੀਂ ਸੋਚਦੇ, ਕਿਸੇ ਹੋਰ ਕਿਸੇ ਵਾਸਤੇ ਕਿਉਂ ਸੋਚੋਗੇ? ਭਰਾਵੋ, ਇੱਕ ਬੇਨਤੀ ਆ, ਜਾਗੋ। ਭਾਵੇਂ ਮੇਰੇ ਕੋਲ ਜ਼ਮੀਨ ਨਹੀਂ ਹੈਗੀ, ਪਰ ਥੋੜੀ ਬਹੁਤੀ ਮਾੜੀ ਮੋਟੀ ਜ਼ਮੀਨ ਹੈਗੀ ਆ, ਤੇ ਜਦੋਂ ਮੈਨੂੰ ਤਾਂ ਕਿਸੇ ਜ਼ਮੀਨ ਵਾਲੇ ਦੀ ਲੋੜ ਪੈਂਦੀ ਹੈ, ਮੇਰੇ ਨਾਲ ਤਾਂ ਕੋਈ ਖੜਦਾ ਵੀ ਨਹੀਂ, ਮੈਂ ਤੁਹਾਨੂੰ ਦੱਸਾਂ। ਪਰ ਫਿਰ ਵੀ ਜਦੋਂ ਬਾਈ ਜੀ ਤੁਹਾਡੀਆਂ ਪੈਲੀਆਂ ਨਾ ਰਹੀਆਂ ਤੁਹਾਡੇ ਕੋਲ, ਤੁਹਾਨੂੰ ਮਜਬੂਰ ਹੀ ਇੰਨਾ ਕਰ ਦੇਣਾ, ਡੇਗੇ ਤੇ ਡੇਗਾ ਸਿੱਟੀ ਤੁਰਿਆ ਆਉਣਾ। ਇਹ ਹਲੇ ਵੀ ਸਮਝੋ ਵੀਰੋ, ਜੇ ਸਮਝੀ ਦਾ ਤਾਂ। ਤੇ ਸਰਕਾਰ ਨੂੰ ਕਹਿੰਦੇ, ਜੇ ਵਾਤਾਵਰਨ ਦਾ ਫਿਕਰ ਆ ਤੇ ਉਹ ਅਥਰੂ ਗੈਸਾਂ ਦਾ ਨਾ ਚਲਾਓ, ਉਹ ਵੀ ਧੂੰਆਂ ਛੱਡਦੇ ਆ। ਇੱਥੋਂ ਪਤਾ ਲੱਗਦਾ ਤੁਹਾਨੂੰ ਵਾਤਾਵਰਨ ਦੀ ਪਰਵਾਹ ਨਹੀਂ ਗੀ, ਤੁਹਾਨੂੰ ਬਿਜ਼ਨਸਮੈਨਾਂ ਦੀ ਪਰਵਾਹ। ਕਿਤੇ ਪਰਾਲੀ ਸਾੜਤੀ ਤਾਂ ਫਿਰ ਫੈਕਟਰੀਆਂ ਵਾਲੇ ਕੋਲ ਕਿਵੇਂ ਪਹੁੰਚੂ? ਫਿਰ ਗੱਲ ਇਹੀ ਕਹਿ ਸਕਦੇ ਆ, ਜੇਕਰ ਤੁਹਾਨੂੰ ਵਾਤਾਵਰਨ ਦਾ ਫਿਕਰ ਹੋਵੇ, ਤੁਸੀਂ ਪਟਾਕੇ ਕਿਉਂ ਚੱਲਣ ਦਿਓ? ਤੁਹਾਨੂੰ ਵਾਤਾਵਰਨ ਦਾ ਫਿਕਰ ਹੋਵੇ, ਤੁਸੀਂ ਅ- ਅਥਰੂ ਗੈਸਾਂ ਕਿਉਂ ਚੱਲਣ ਦਿਓ? ਕਿਉਂਕਿ ਵਾਤਾਵਰਨ ਨਾਲ ਤਾਂ ਚੀਜ਼ ਖਰਾਬ ਹੁੰਦੀ ਹੁੰਦੀ ਆ। ਜੇਕਰ ਤੁਹਾਨੂੰ ਵਾਤਾਵਰਨ ਦਾ ਫਿਕਰ ਹੋਵੇ ਤਾਂ ਜਿਹੜੀਆਂ ਵਾਤਾਵਰਨ ਖਰਾਬ ਕਰਦੀਆਂ, ਪਾਣੀ ਖਰਾਬ ਕਰਦੀਆਂ, ਉਹ ਫੈਕਟਰੀਆਂ ਕਿਉਂ ਚੱਲਣ ਦਿਓ? ਬਾਈ ਜੀ, ਕੋਈ ਸਰਕਾਰ ਨੂੰ ਲੋਕਾਂ ਦੀ ਪਰਵਾਹ ਹੈ ਹੀ ਨਹੀਂ, ਅੱਜ ਤੱਕ ਹੋਈ ਨਹੀਂ। ਤੇ Dallewal ਜੀ, ਇਹ ਬੇਨਤੀ ਆ ਤੁਹਾਡੇ ਅੱਗੇ, ਤੁਹਾਨੂੰ ਹੋਰ ਕਿਸੇ ਨੇ ਗੱਲ ਕਹੀ ਕਿ ਨਹੀਂ ਕਹੀ, ਪਰ ਮੈਂ ਤਾਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਤੁਸੀਂ ਭਾਈ ਆਪਦਾ ਖਾਣਾ ਪੀਣਾ ਖਾਓ। ਇਹ ਲੋਕਾਂ ਦੀ ਆਦਤ ਆ। ਕਦੇ ਮੁਰਗਿਆਂ ਵਾਲੇ ਕੋਲ ਜਾਓ ਜੇ, ਉਹ ਜਿਉਂਦੇ ਮੁਰਗੇ ਦੀ ਕੀਮਤ ਨੱਬੇ ਰੁਪਏ ਕਿਲੋ ਤੇ ਮਰੇ ਦੀ ਇੱਕ ਸੌ ਨੱਬੇ ਰੁਪਏ ਕਿਲੋ ਆ। ਸਾਡੇ ਤਾਂ ਬਸ ਕੱਲੇ ਮੂਰਤੀਆਂ 'ਚ ਹਾਰ ਪਾਉਣ ਜੋਗਰੇ ਆ। ਨਾ ਇਹਨਾਂ ਨੇ ਜਿਉਂਦਿਆਂ ਨੂੰ ਕੁਝ ਪੁੱਛਣਾ, ਜਿਉਂਦਿਆਂ ਨੂੰ ਸਰਕਾਰ ਵੀ ਨਹੀਂ ਪੁੱਛਦੀ। ਉਂਝ ਇਹ ਵੀ ਦਿਨ ਦਿਹਾੜ ਮਨਾਉਂਦੀ ਆ। ਜਦੋਂ ਦਿਨ ਦਿਹਾੜ ਆਊਗਾ ਨਾ, ਜਿਹੜਾ ਬੰਦਾ ਦੁਨੀਆ ਛੱਡ ਕੇ ਗਿਆ ਲੋਕਾਂ ਵਾਸਤੇ, ਉਦੋਂ ਲੋਕ ਵੀ ਯਾਦ ਰੱਖਣਗੇ। ਲੋਕ ਉਸੇ ਦੇ ਨਾਲ ਯਾਦ ਰੱਖਦੇ ਆ, ਹੋਰ ਕੋਈ ਯਾਦ ਨਹੀਂ। ਤੇ ਕਿਹਨੂੰ ਯਾਦ ਰੱਖਿਆ ਕਿਸੇ ਨੇ? ਇੰਨੀ ਕੁ ਬੇਨਤੀ ਆ, ਕਿ ਮੰਨਦੇ ਆ ਕਿ ਭਾਈ ਸਾਹਿਬ ਜਿਹੜੇ ਤਰਨ ਵਾਲੇ ਵਿਅਕਤੀ ਹੁੰਦੇ ਉਹ ਨਹਿਰਾਂ 'ਚ ਛਾਲਾਂ ਠੋਕਦੇ ਹੀ ਆ ਕਿ ਕਿਸੇ ਦੀ ਜਾਨ ਨਾ ਜਾਵੇ, ਪਰ ਲੋਕ ਖੁਦ ਇੱਥੇ ਤਰਨ ਵਾਲਿਆਂ ਨੂੰ ਡੋਬ ਦੇਣਗੇ, ਕਿਉਂਕਿ ਡੁੱਬਣ ਵਾਲੇ ਬਥੇਰੇ ਆ ਨਾ। ਕੋਈ ਚਾਰ ਜਣੇ ਡੁੱਬਣ ਵਾਲੇ ਹੋਣ ਤੇ ਇੱਕ ਬਚਾ ਸਕਦਾ। ਜਦੋਂ ਤਿੰਨ ਕਰੋੜ ਦੇ ਵਿੱਚੋਂ ਢਾਈ ਕਰੋੜ ਲੋਕ ਡੁੱਬਣ ਨੂੰ ਕਾਹਲੇ ਪਏ ਆ, ਸਰਕਾਰਾਂ ਤੇ ਭੇਜਦੇ ਆ, ਆਪਦੇ ਹੱਕਾਂ ਤੇ ਬੋਲਦੇ ਨਹੀਂ, ਤਾਂ ਫਿਰ ਤੁਸੀਂ ਕਿਵੇਂ ਉਹ ਕਰ ਦੋਗੇ? ਤੁਸੀਂ ਪੰਜਾਬ ਦੀ ਨੌਜਵਾਨੀ ਨੂੰ ਕਿਉਂ ਆਵਾਜ਼ ਮਾਰਦੇ ਆ? ਜਿੰਨਾ ਕੋਲ ਫਸਲਾਂ ਉਹੀ ਨਹੀਂ ਹਲੇ ਉੱਥੇ ਪਹੁੰਚਦੇ। ਦੱਸੋ ਕੀ ਕਰ ਲੂ ਕੋਈ, ਕੀ ਕਿਸੇ ਨੂੰ ਪਰਵਾਹ ਪੈ ਗਈ? ਤੇ ਇੱਥੇ ਹੋਣਾ ਵੀ ਕੀ ਆ, ਬਸ ਉਹ ਸਾਫ਼ ਜੀ ਗੱਲ ਇਹ ਆ, ਕਿਹੜੀਆਂ ਗੱਲਾਂ ਕਰੀ ਜਾ ਕੇ ਉੱਥੇ ਮੰਨ ਲਓ ਆਪਾਂ ਪਹੁੰਚ ਵੀ ਗਏ, ਆਖਰ ਨੂੰ ਉਹਨਾਂ ਨੇ ਘਰੇ ਆ ਕੇ ਝੰਡੇ ਪਾਰਟੀਆਂ ਦੇ ਚੱਕ ਲੈਣੇ ਆ। ਪਾਰਟੀ ਕੋਈ ਬਣੀ ਹੈ ਕਿਸਾਨਾਂ ਦੀ, ਕੋਈ ਮਜ਼ਦੂਰਾਂ ਦੀ ਪਾਰਟੀ ਬਣੀ ਹੈ ਅੱਜ ਤੱਕ? ਮਜ਼ਦੂਰਾਂ ਦੀ ਕੋਈ ਗੱਲ ਕੀਤੀ ਕਿਸੇ ਨੇ? ਕਿਸੇ ਨੇ ਨਹੀਂ ਕੀਤੀ। ਕੋਈ ਨਹੀਂ ਕਰਦਾ। ਵਿਧਾਨ ਸਭਾ 'ਚ ਕੋਈ ਨਾਂ ਤੱਕ ਨਹੀਂ ਲੈਂਦਾ, ਨਾ ਮਜ਼ਦੂਰਾਂ ਦਾ ਲਵੇ। ਕਿਸਾਨ ਮਜ਼ਦੂਰਾਂ ਦਾ ਤਾਂ ਕੋਈ ਨਾਂ ਲੈਂਦਾ ਹੀ ਨਹੀਂ, ਕਿਸਾਨੀ ਦਾ ਤਾਂ ਭੁੱਲ ਭੁਲੇਖੇ ਨਾਂ ਆ ਵੀ ਜਾਂਦਾ ਚਲੋ। ਪਰ ਇੱਕ ਗੱਲ ਇਹ, ਲੋਕ ਜਿਹੜੇ ਆ ਆਪਦੇ ਹੱਕਾਂ ਵਾਸਤੇ ਨਹੀਂ ਬੋਲਦੇ, ਆਪਦੇ ਬੱਚਿਆਂ ਵਾਸਤੇ ਨਹੀਂ ਬੋਲਦੇ, ਬਾਕੀ ਕੋਈ ਕੀ ਕਰ ਲੂਗਾ? ਭਰਾਵੋ, ਪੰਜਾਬ ਦੇ ਲੋਕੋ, ਉਹ ਜ਼ਮੀਨਾਂ ਵਾਲਿਓ, ਦੁੱਧ ਬਾਅਦ ਆਪਦੇ ਘਰਾਂ 'ਚ ਲੈ ਲਓ ਤੇ ਆਪਦੇ ਬੱਚਿਆਂ ਨੂੰ ਫਿਰ ਤੋਂ ਇੱਕਦਮ ਉਹ ਪੰਜਾਬੀ ਬਣਾਓ ਜਿਹੜੇ ਹੱਟੇ ਕੱਟੇ ਸੀ, ਹੁਣ ਤਾਂ ਸੁੱਕੇ ਸੜੇ ਪਏ ਆ, ਵਿੱਚੋਂ ਵੜੇ ਪਏ ਆ। ਇੰਨੀ ਕੁ ਬੇਨਤੀ ਆ। ਤੇ ਪੰਜਾਬ ਦੇ ਲੋਕੋ, ਜ਼ਮੀਨਾਂ ਸਾਂਭੋ ਆਪਦੀਆਂ, ਤੇ ਕੈਮੀਕਲ ਜਿਹੜੀਆਂ ਪਾ ਰਹੇ ਆ ਆਪਾਂ ਜ਼ਮੀਨਾਂ ਦੇ ਵਿੱਚ ਛੱਡੋ। ਜੇ ਕਿਸੇ ਕੋਲ ਸੌ ਕਿੱਲਾ ਤੇ ਜੇਕਰ ਜਿੱਥੇ ਉਹਦੀ ਇੱਕ ਉਦਾਹਰਨ ਦੇ ਰਿਹਾ, ਜੇ ਉਹਦੀ ਵੀਹ ਕੁਇੰਟਲ ਕਣਕ ਹੁੰਦੀ ਨਾ ਇੱਕ ਕਿੱਲੇ 'ਚ, ਉੱਥੇ ਬਈ ਪੰਦਰਾਂ ਕਿੱਲੇ ਪੰਦਰਾਂ ਕੁਇੰਟਲ ਹੋ ਜੂਗੀ, ਕੋਈ ਗੱਲ ਨਹੀਂ। ਉੱਥੇ ਦਸ ਕੁਇੰਟਲ ਹੋ ਜੂਗੀ, ਕੋਈ ਗੱਲ ਨਹੀਂ। ਪਰ ਆਪਾਂ ਇਹ ਜਿਹੜੀਆਂ ਅੱਜ ਕੱਲ੍ਹ ਉਹ ਚੱਲੀਆਂ, ਡੀ ਏ ਪੀ ਮਿਲਦੀ ਨਹੀਂ ਕਿਸੇ ਨੂੰ, ਤੇ ਅੱਜ ਕੱਲ੍ਹ ਉਹ ਚੱਲੀ ਜਾਂਦੀ ਆ, ਜਿਹੜਾ ਇੱਦਾਂ ਨਹੀਂ ਹੁੰਦਾ ਉਹ ਕੀ ਸਪਰੇਅ ਕਰਨ ਵਾਲਾ ਕੀੜਾ ਜਿਹਾ ਜਿਹੜਾ ਛੱਡੇ ਅੱਜ ਕੱਲ੍ਹ, ਭਰਿੰਡ ਜੇ ਨਹੀਂ ਆਏ ਜਿਹੜੇ ਹੁਰ ਕਰਕੇ ਲੰਘਦੇ ਉੱਚੇ ਉੱਚੇ। ਉਹਦੇ ਵੇਖਿਆ ਮੈਂ ਦਵਾਈ ਪਾਈ ਜਾਵੇ ਉਹ, ਮੈਂ ਕਿਹਾ ਇਹ 'ਚ ਕਰਦੇ ਆ, ਕਹਿੰਦੇ ਕਣਕ ਬੀਜੀ ਇੱਥੇ। ਮੈਂ ਕਿਹਾ ਫਿਰ ਤਾਂ ਅਸੀਂ ਗਏ ਇੱਥੇ ਫੈਕਟਰੀਆਂ ਵੱਲ ਨੂੰ ਰੋਨੇ ਨਾਲ ਸਾਨੂੰ ਤੁਸੀਂ ਵੀ ਮਾਰੋਗੇ ਬਾਈ ਜੀ। ਕਿਸੇ ਨੂੰ ਕੋਈ ਪਰਵਾਹ ਨਹੀਂ ਕਿਸੇ ਦੀ ਇੱਥੇ। ਤੇ ਜਿੰਨਾ ਚਿਰ ਆਪਾਂ ਇੱਕ ਦੂਜੇ ਦੇ ਲੋਕ ਮੁਹਾ ਆਪਾਂ ਇੱਕ ਦੂਜੇ ਦੇ ਨਾਲ ਚੱਲੀਏ, ਇਹ ਮੇਲਾ ਦੁਨੀਆ ਦਾ ਆਪਾਂ ਜੀ ਲਈਏ ਇਸ ਮੇਲੇ ਦੇ ਵਿੱਚ, ਕਿਸੇ ਨੇ ਨਾਲ ਕੋਈ ਕੁਛ ਨਹੀਂ ਲੈ ਕੇ ਜਾਣਾ। ਕਿਉਂ ਇੱਕ ਰੋਟੀ ਆ ਖਾਣ ਨੂੰ, ਉਹ ਵੀ ਜੇ ਆਪਣੀ ਕੈਮੀਕਲ ਹੋ ਗਈ ਤੇ ਆਪਾਂ ਤਾਂ ਜਮਾਂ ਹੀ ਗਏ। ਇਹ ਬੇਨਤੀ ਆ ਭਰਾਵੋ, ਲੋਕੋ ਜਾਗੋ, ਮਜ਼ਦੂਰ ਵੀ ਜਾਗੋ, ਮਜ਼ਦੂਰ ਆਪਦੇ ਹੱਕਾਂ ਪ੍ਰਤੀ ਜਾਗੋ, ਕਿਸਾਨ ਆਪਦੇ ਹੱਕਾਂ ਪ੍ਰਤੀ ਜਾਗੋ।
ਜਿਹੜੇ ਕਹਿ ਲਈਏ ਜਿਹੜੇ ਭਾਈ ਰੇਹੜੀਆਂ ਵਾਲੇ, ਉਹ ਆਪਦੇ ਹੱਕਾਂ ਪ੍ਰਤੀ ਜਾਗੋ। ਕਿਸੇ ਪਾਰਟੀ ਨੇ ਕੱਖ ਨਹੀਂ ਦੇਣਾ। ਪਾਰਟੀਆਂ ਜੇਕਰ ਤੁਹਾਡੇ ਵਾਸਤੇ ਹੁੰਦੀਆਂ ਤੇ ਆ ਕਿਸੇ ਨੇ ਮਰਨ ਵਾਸਤੇ ਨਹੀਂ ਬਹਿਣਾ ਸੀ। ਤੇ ਜੇਕਰ ਭਰਾਵੋ ਕੋਈ ਗੱਲ ਗਲਤ ਲੱਗੀ ਹੋਵੇ ਤਾਂ ਉਹਦੇ ਵਾਸਤੇ ਮਾਫੀ ਚਾਹੁੰਦੇ, ਅਸੀਂ ਮਾਫੀ ਮੰਗ ਸਕਦੇ ਹਾਂ, ਹੋਰ ਸਾਡੇ ਕੋਲ ਹੈ ਕੁਛ ਨਹੀਂ। ਗੱਲ ਇੰਨੀ ਆ ਭਰਾਵੋ, ਜਾਗ ਜੋ, ਹਲੇ ਵੇਲਾ ਤੁਹਾਡੇ ਕੋਲ। ਤੁਹਾਡੀਆਂ ਫਸਲਾਂ ਦੇ ਵਿੱਚ ਹਰ ਦਵਾਈ ਬੂਟੀ ਉੱਗਰਦੀ ਆ, ਬੱਕਰੇ ਤੱਕ ਤੁਹਾਡੀ ਫਸਲ 'ਚ ਹੁੰਦੇ ਆ, ਦੁੱਧ ਤੱਕ ਤੁਹਾਡੀ ਫਸਲ 'ਚ ਹੁੰਦੇ ਆ, ਪੀਜੇ ਤੱਕ ਤੁਹਾਡੀ ਫਸਲ 'ਚ ਹੁੰਦੇ ਆ, ਸਾਗ ਤੱਕ ਤੁਹਾਡੀ ਫਸਲ 'ਚ ਹੁੰਦੇ ਆ, ਮੱਕੀ ਦਾ ਆਟਾ ਤੁਹਾਡੀ ਫਸਲ ਤੁਹਾਡੀ ਜ਼ਮੀਨ ਦੇ ਵਿੱਚੋਂ ਹੁੰਦਾ, ਹਰ ਚੀਜ਼ ਖਾਣ ਵਾਲੀ ਤੁਹਾਡੀ ਫਸਲ ਦੇ ਵਿੱਚੋਂ, ਅਸ਼ਵਗੰਧਾ ਤੁਹਾਡੀ ਫਸਲ ਦੇ ਵਿੱਚੋਂ, ਮੁਰਕ ਘਾਹ ਜਿਹੜਾ ਵਿਕਦਾ ਪੰਜ ਹਜ਼ਾਰ ਰੁਪਏ। ਜਾਗੋ ਪਹਿਲਾਂ, ਤੁਹਾਨੂੰ ਪਤਾ ਹੀ ਨਹੀਂ ਤੁਸੀਂ ਪਟਾਉਣਾ ਕੀ ਤੇ ਕੀ ਨਹੀਂ। ਇਸ ਕਰਕੇ ਮਜ਼ਦੂਰਾਂ ਨੂੰ ਨਾਲ ਲੈ ਕੇ ਚੱਲੋ ਤੇ ਮਜ਼ਦੂਰੋ ਤੁਸੀਂ ਵੀ ਜਾਗੋ ਆਪਦੇ ਹੱਕੋਂ ਪ੍ਰਤੀ, ਕਿਸਾਨੋ ਤੁਸੀਂ ਵੀ ਜਾਗੋ, ਸਾਰੇ ਹੀ ਜਾਗੋ। ਆਪਾਂ ਕਿਸੇ ਨਾਲ ਵੈਰ ਵਿਰੋਧ ਨਹੀਂ ਰੱਖਣਾ। ਤੇ ਬਾਈ ਜੀ ਜਾਗ ਜੋ, ਨਹੀਂ ਤਾਂ ਭਾਈ ਦਸ ਪੰਦਰਾਂ ਸਾਲਾਂ ਤੱਕ ਕੰਮ ਔਖਾ ਹੋ ਜਾਣਾ। ਹੁਣ ਤਾਂ ਸ਼ੌਂਕ ਸ਼ੌਂਕ ਨਾਲ ਆਪਾਂ ਛੱਡੀ ਜਾਂਦੇ ਆ ਖੇਤੀਆਂ ਸਾਰੀਆਂ, ਪਰ ਇੱਥੇ ਵਾਸ ਫਿਰ ਤੁਹਾਨੂੰ ਪਤਾ ਹੀ ਆ ਕਿੰਨਾ ਦਾ ਹੋਣਾ। ਫਿਰ ਸ਼ਾਇਦ ਅਸੀਂ ਵੀ, ਅੱਜ ਮੇਰੀਆਂ ਗੱਲਾਂ ਹੋ ਸਕਦਾ ਕੁਝ ਲੋਕਾਂ ਨੂੰ ਮਾੜੀਆਂ ਲੱਗਣ ਵੀ ਐਵੇਂ ਭਕਾਈ ਮਾਰੀ ਜਾਂਦਾ ਇਹ, ਕਿਤੇ ਲੋਕ ਇਹ ਕਹਿਣ ਵੀ ਐਵੇਂ ਬੋਲੀ ਜਾਂਦਾ, ਪਰ ਬਈ ਜਿੱਦੇ ਬਿਜ਼ਨਸਮੈਨਾਂ ਦਾ ਰਾਜ ਆਉਣਾ ਨਾ, ਸਾਨੂੰ ਤੇ ਇਹ ਵੀ ਨਹੀਂ ਪਤਾ ਵੀ ਰੋਟੀ ਖਾ ਲਾਂਗੇ ਕਿ ਨਹੀਂ ਖਾਧੀ ਜਾਣੀ। ਇਸ ਕਰਕੇ ਜਾਗ ਜੋ ਭਰਾਵੋ, ਜਾਗ ਜੋ। ਖੇਤੀ ਉਹ ਇੱਕ ਬਿਜ਼ਨਸ ਆ ਜਿਹੜਾ ਦਿਨ ਪੁਰ ਰਾਤ ਚੱਲਦਾ, ਜਿਹੜਾ ਪੋਹ ਦੇ ਮਹੀਨੇ 'ਚ ਵੀ ਚੱਲਦਾ, ਜਿਹੜਾ ਜਦੋਂ ਕੋਈ ਪਿਓ ਆਪਦੇ ਮੁੰਡੇ ਨੂੰ ਬਿਜ਼ਨਸ ਖੋਲ੍ਹ ਕਹਿੰਦਾ, ਉਹ ਇਹ ਵੇਖਦਾ ਕਿ ਇਹ ਵਿਆਹ ਸ਼ਾਦੀ 'ਚ ਚੱਲ ਸਕਦਾ, ਕੀ ਇਹ ਚੱਲ ਸਕਦਾ। ਜਿਵੇਂ ਕਿ ਇੱਕ ਛੋਟਾ ਜਿਹਾ ਬਿਜ਼ਨਸ ਆ ਦੁੱਧ ਦੀ, ਉਹ ਚੱਲਦਾ ਹੀ ਰਹਿਣਾ। ਪਰ ਦੁੱਧ ਲੋਕੋ ਤੁਸੀਂ ਆਪਦੇ ਘਰਾਂ 'ਚੋਂ ਹੀ ਕੱਢਤਾ, ਡੈਰੀਆਂ ਤੇ ਪਾਉਣ ਲੱਗ ਗਏ, ਇਹ ਵੀ ਇੱਕ ਸਾਜ਼ਿਸ਼ ਆ, ਸਮਝੋ ਇਸ ਗੱਲ ਨੂੰ। ਬਾਕੀ ਜੀ ਮੈਂ ਬਹੁਤਾ ਕੁਝ ਗਲਤ ਬੋਲ ਗਿਆ ਵਾਂ, ਮਾਫੀ ਚਾਹੁੰਦਾ, ਪਰ ਗੱਲਾਂ ਤਾਂ ਸਹੀ ਹੁੰਦੀਆਂ। ਬਾਕੀ ਲੋਕ ਕੇ ਤਾਂ ਲੋਕਾਂ ਦੀ ਮਰਜ਼ੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ ਜਿਹੜੇ ਤੁਹਾਡੇ ਵਾਸਤੇ ਭੁੱਖੇ ਮਰੀ ਜਾਂਦੇ ਨਾ, ਇੱਦਾਂ ਯਾਦ ਰੱਖੋ, ਅੱਜ ਕੋਈ ਪੰਦਰਾਂ ਦਿਨ ਭੁੱਖੇ ਮਰ ਕੇ, ਸਤਾਰਾਂ ਦਿਨ, ਅਠਾਰਾਂ ਦਿਨ, ਵੀਹ ਦਿਨ ਭੁੱਖਾ ਮਰ ਕੇ ਦੁਨੀਆ ਛੱਡੂਗਾ, ਪਰ ਤੁਹਾਡੇ ਬੱਚੇ ਸਾਰੀ ਉਮਰਾਂ ਦੇ ਭੁੱਖੇ ਮਰ ਜਾਣਗੇ। ਯਾਦ ਰੱਖੋ, ਪੰਜਾਬ ਕੋ ਜਾਗੋ।